ਹਾਲਾਤ ਪਿਛਲੇ 10-11 ਸਾਲਾਂ ਦੇ ਵਿੱਚ ਭਾਰਤ ਨੇ ਇੰਨੇ ਕੁ ਖਰਾਬ ਕਰ ਲਏ ਆ ਕਿ ਇਹਨਾਂ ਨੂੰ ਸੁਧਰਨ ਵਾਸਤੇ ਵੀ ਬੜਾ ਸਮਾਂ ਚਾਹੀਦਾ। ਹੁਣ ਤੁਸੀਂ ਇੱਕ ਚੀਜ਼ ਦੇਖੋ, ਭਾਰਤ ਦੇ ਪ੍ਰਧਾਨ ਮੰਤਰੀ ਜਦੋਂ ਇਹ ਸਾਡਾ ਜਿਹੜਾ ਡਿਪਲੋਮੈਟਿਕ ਇੱਕ ਤਰ੍ਹਾਂ ਦਾ ਰਿਲੇਸ਼ਨ ਸੀ ਜਾਂ ਡਿਪਲੋਮੈਟਿਕ ਸਾਡੀ ਸਟ੍ਰੈਟਜੀ ਸੀ ਜਾਂ ਸਾਡੀ ਇੱਕ ਤਰ੍ਹਾਂ ਦੀ ਇਹ ਵਿਉਂਤ ਸੀ ਸਾਰੇ ਮੁਲਕਾਂ ਦੇ ਨਾਲ, ਅਸੀਂ ਉੱਥੇ ਆਪਣੇ ਡਿਪਲੋਮੈਸੀ ਦੇ ਵਿੱਚ ਫੇਲ ਹੋ ਗਏ। ਲੋਕਾਂ ਨੂੰ ਇਹ ਗਲਤਫਹਿਮੀ ਇੱਕ ਤਰ੍ਹਾਂ ਦਾ ਉਹਨਾਂ ਨੂੰ ਅਹਿਸਾਸ ਕਰਵਾਇਆ ਹੋਇਆ ਸੀ ਕਿ ਸਾਡਾ ਤਾਂ ਪੂਰੀ ਦੁਨੀਆ ਦੇ ਵਿੱਚ ਸਿੱਕਾ ਚੱਲਦਾ, ਭਾਰਤ ਦੇ ਪ੍ਰਧਾਨ ਮੰਤਰੀ narendra modi ਹੀ ਸਾਰਾ ਕੁਝ ਆ, ਇਹੀ ਵਿਸ਼ਵ ਗੁਰੂ ਆ। ਜਦੋਂ ਇਹ ਆਪਣੀ ਡੋਮੈਸਟਿਕ ਪੋਲਿਟਿਕਸ ਕਰਕੇ ਪੂਰੀ ਦੁਨੀਆ ਦੇ ਵਿੱਚ ਕਿਸ ਤਰ੍ਹਾਂ ਇਹਨਾਂ ਦੀ ਬਦਨਾਮੀ ਹੁੰਦੀ ਹੈ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਜੋ ਕੁਝ ਅਸੀਂ ਡੋਮੈਸਟਿਕ ਪੋਲਿਟਿਕਸ ਲਈ ਜਾਂ ਆਪਣੇ ਲੋਕਾਂ ਨੂੰ ਇੱਧਰ ਇੰਪ੍ਰੈਸ ਕਰਨ ਲਈ ਸਾਰਾ ਕੁਝ ਕਰਦੇ ਆ, ਇਹਦਾ ਕਿਤੇ ਨਾ ਕਿਤੇ ਅਸਰ ਬਾਹਰਲੀ ਦੁਨੀਆ ਦੇ ਵਿੱਚ, ਬਾਹਰਲੇ ਮੁਲਕਾਂ ਦੇ ਵਿੱਚ ਪੈਂਦਾ। ਭਾਰਤ ਦੇ ਪ੍ਰਧਾਨ ਮੰਤਰੀ narendra modi ਦੇ ਵਿਦੇਸ਼ੀ ਦੌਰੇ ਕਿਸ ਤਰ੍ਹਾਂ ਲਗਭਗ ਫੇਲ ਹੋ ਗਏ। ਅਸੀਂ ਰਸ਼ੀਆ, ਇੱਕ ਬੜਾ ਸਾਡਾ ਪੁਰਾਣਾ ਦੋਸਤ, ਆਪਣਾ ਐਲਾਈ ਜਿਹਨੂੰ ਕਹਿ ਸਕਦੇ ਆ, ਜਿਹੜਾ ਉਸ ਵਕਤ ਜਦੋਂ ਅਸੀਂ ਬੰਗਲਾਦੇਸ਼ ਬਣਾਉਣਾ ਸੀ ਔਰ ਅਮਰੀਕਾ ਸਾਡੇ ਖਿਲਾਫ ਖੜਾ ਹੋ ਗਿਆ ਸੀ, ਆਪਣਾ 7th fleet, 7th ਜਾਂ 7ਵਾਂ ਜੰਗੀ ਬੇੜਾ ਇੱਥੇ ਭੇਜਣ ਦੀ ਗੱਲ ਕਰ ਰਿਹਾ ਸੀ, ਉਸ ਵਕਤ ਰਸ਼ੀਆ ਨੇ ਸਾਰੀਆਂ ਚੀਜ਼ਾਂ ਨੂੰ ਦਰਕਿਨਾਰ ਕਰਕੇ ਉਹਨਾਂ ਨੇ ਨਾ ਕੇਵਲ ਇੱਥੇ ਏਅਰਕ੍ਰਾਫਟ ਕੈਰੀਅਰਸ ਭੇਜੇ ਬਲਕਿ ਸਬਮਰੀਨਸ ਵੀ ਭੇਜੀਆਂ ਸੀ। ਕੈਨੇਡਾ ਦੀ ਮੈਂ ਤੁਹਾਨੂੰ ਐਗਜ਼ਾਮਪਲ ਜ਼ਰੂਰ ਦੇਣਾ ਚਾਹੂੰਗਾ। 1954 ਦੇ ਵਿੱਚ ਕੈਨੇਡਾ ਉਹ ਮੁਲਕ ਆ ਜਿਹਨੇ ਸਾਨੂੰ ਸਭ ਤੋਂ ਪਹਿਲਾਂ ਨਿਊਕਲੀਅਰ ਰਿਐਕਟਰ ਬਿਜਲੀ ਬਣਾਉਣ ਲਈ ਸਾਨੂੰ ਦਿੱਤਾ ਸੀ। ਉਹਨੇ ਸਾਨੂੰ ਸਾਰੀ ਟੈਕਨੋਲੋਜੀ ਦਿੱਤੀ ਸੀ 1954 ਦੇ ਵਿੱਚ। ਬਾਅਦ ਦੇ ਵਿੱਚ ਸਾਡੇ ਸਾਇੰਟਿਸਟ ਨੇ ਇਸ ਨੂੰ ਡਿਵੈਲਪ ਕਰਕੇ, ਇਸੇ ਜਿਹੜੀ ਬਿਜਲੀ ਬਣਾਉਣ ਦੇ ਨਿਊਕਲੀਅਰ ਰਿਐਕਟਰ ਨੂੰ ਡਿਵੈਲਪ ਕਰਕੇ ਤੇ ਹਥਿਆਰ ਬਣਾਉਣੇ ਸ਼ੁਰੂ ਕਰਤੇ। ਅਸੀਂ ਉਸੇ ਕੈਨੇਡਾ ਦੇ ਨਾਲ ਕਿੰਨੇ ਰਿਸ਼ਤੇ ਖਰਾਬ ਕਰ ਲਏ, ਹਰਦੀਪ ਸਿੰਘ ਨਿੱਜਰ ਦੇ ਕਤਲ ਦੇ ਕਰਕੇ ਖਰਾਬ ਕਰ ਲਏ, ਇੱਕ ਦੂਸਰੇ ਦੇ ਖਿਲਾਫ ਟਿੱਪਣੀਆਂ, ਔਰ ਖਾਸ ਤੌਰ ਤੇ ਜਦੋਂ ਕੈਨੇਡਾ ਨੇ ਸਾਰਾ ਕੁਝ ਦੱਸਿਆ, ਭਾਰਤ ਉਹਨਾਂ ਨੂੰ ਸੁਣਨ ਲਈ ਤਿਆਰ ਹੀ ਨਹੀਂ ਸੀ। ਅਮਰੀਕਾ ਦੇ ਨਾਲ ਵੀ ਤਾਂ ਅਸੀਂ ਇਸੇ ਤਰ੍ਹਾਂ ਦੇ ਸਬੰਧ ਖਰਾਬ ਕੀਤੇ ਆ। ਚਾਈਨਾ ਦੇ ਨਾਲ ਸਾਡੇ ਸਬੰਧ ਸੁਧਰ ਰਹੇ ਸੀ, ਉਹਨਾਂ ਦੇ ਨਾਲ ਵੀ ਅਸੀਂ ਇਸੇ ਤਰ੍ਹਾਂ ਦੇ ਸਬੰਧ ਖਰਾਬ ਕਰ ਲਏ ਆ। ਹੁਣ ਤੁਸੀਂ ਬ੍ਰਿਕਸ ਦੇ ਵਿੱਚ ਲੈ ਲਓ, ਚਾਹੇ ਬ੍ਰਾਜ਼ੀਲ ਆ, ਚਾਹੇ ਉਹਦੇ ਵਿੱਚ ਰਸ਼ੀਆ, ਚਾਹੇ ਇੰਡੀਆ, ਚਾਈਨਾ, ਇਹ ਸਾਰੇ ਮੁਲਕ ਆ, ਕੀ ਇਹ ਭਾਰਤ ਦੇ ਕਹਿਣ ਤੇ ਜਾਂ ਭਾਰਤ ਦੇ ਪਿੱਛੇ ਆ ਕੇ ਖੜੇ ਹੋਏ?